ਬੋਲ ਦੇਗਾ ਕਿ ਮੈਂ ਬੋਲਾਂ?
ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਮਿੱਡਾ ਦੇ ਵਿੱਚ। ਅਸੀਂ ਪਹੁੰਚੇ ਹਾਂ ਸਰਦਾਰ ਕਾਰਜ ਸਿੰਘ ਵਿਰਕ ਜੀ, ਜਿਹੜੇ ਕਿ BJP ਦੇ ਸੀਨੀਅਰ ਵਾਈਸ ਪ੍ਰਧਾਨ ਨੇ। ਅੱਜ ਕੱਲ੍ਹ ਇਲੈਕਸ਼ਨ ਦਾ ਦੌਰ ਚੱਲ ਰਿਹਾ ਆ। ਤੁਸੀਂ ਦੇਖ ਰਹੇ ਹੋ ਜੀ, ਇਹ ਘਰ ਕੰਮ ਲੱਗੇ ਹੋਏ ਆ। ਆਹ ਤੁਸੀਂ ਦੇਖੋ, ਸਿੰਪਲ ਕੱਪੜਿਆਂ ਦੇ ਵਿੱਚ ਆਹ ਕੰਮ ਕਰ ਰਹੇ ਆ। ਆਹ ਗੋਡੀ ਪਾ ਰਹੇ ਆ, ਦੇਖੋ ਜੀ, ਆਹ ਸਬਜ਼ੀਆਂ ਨੂੰ। ਤਾਂ ਕਰਦੇ ਆਂ ਗੱਲ ਤੁਹਾਡੇ, ਕਰਾਉਣੇ ਆ ਗੱਲ ਇਹਨਾਂ ਨਾਲ।
ਇਲੈਕਸ਼ਨ ਦਾ ਕੋਈ ਫਿਕਰ ਨਹੀਂ।
ਇਹਨਾਂ ਨੂੰ ਇਲੈਕਸ਼ਨ ਦਾ ਕੋਈ ਫਿਕਰ ਨਹੀਂ। ਆਹ ਦੇਖ ਲਓ ਜੀ ਤੁਸੀਂ। ਹਾਂ, ਕਰਾਉਣੇ ਆ ਤੁਹਾਨੂੰ ਇਹਨਾਂ ਨਾਲ ਗੱਲ।
MP ਦੇ ਦਾਅਵੇਦਾਰ।
ਹਾਂ, MP ਦੇ ਦਾਅਵੇਦਾਰ ਇਹ ਆਪ ਨੂੰ ਖਵਾਉਂਦੇ ਆ, ਪਰ ਆਹ ਤੁਸੀਂ ਦੇਖੋ ਹੁਣ।
ਖਰਚਾ ਨਹੀਂ ਕਰਕੇ ਬਚਦੇ।
ਆਹ ਦੇਖੋ ਘਰ ਫਿਰਦੇ ਆ, ਕੋਈ ਫਿਕਰ ਨਹੀਂ ਫਾਕਰ ਨੂੰ। ਕਰਾਉਣੇ ਆ ਗੱਲਬਾਤ ਇਹਨਾਂ ਨਾਲ ਤੁਹਾਨੂੰ।
ਨਾਲੇ ਖਾਸ।
ਕਾਰਜ ਸਿੰਘ ਜੀ, ਇੱਕ ਥੋੜ੍ਹਾ ਜਿਹਾ ਸਵਾਲ ਸੀਗਾ ਵੀ ਤੁਹਾਡੇ ਪਿੰਡ ਦਾ ਇੱਕ ਖੋਸਾ ਯੂਨੀਅਨ ਦਾ ਇੱਕ ਲੀਡਰ ਹੈ, ਪ੍ਰਧਾਨ ਹੈ, ਉਹ ਕਹਿੰਦੇ ਸੀਗੇ ਵੀ BJP ਵਾਲੇ ਜਿੱਥੇ ਵੀ ਜਾਣਗੇ, ਜਿਹੜੇ ਪਿੰਡ ਵੀ ਜਾਣਗੇ, ਵੀ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਮੈਂ ਪਹਿਲਾਂ ਵੀ ਕਿਸੇ ਇੱਕ ਵਾਰੀ ਦੱਸ ਚੁੱਕਿਆ ਸੀ ਵੀ ਉਹ ਖੋਸਾ, ਪਹਿਲਾਂ ਤਾਂ ਉਹ ਕਲੀਅਰ ਕਰਨ ਵੀ ਉਹ ਖੋਸਾ ਯੂਨੀਅਨ ਦੇ ਪ੍ਰਧਾਨ ਹੈ ਕਿ ਉਹ ਬਾਦਲ ਯੂਨੀਅਨ ਦੇ ਪ੍ਰਧਾਨ ਹੈ। ਪਹਿਲਾਂ ਉਹ ਇਹ ਗੱਲ ਨੂੰ ਕਲੀਅਰ ਕਰਨ, ਜਾਂ ਤਾਂ ਉਹ ਇੱਕ ਪਾਸੇ ਚੱਲਣ। ਜੇ ਉਹ ਅਗਰ ਖੋਸਾ ਯੂਨੀਅਨ ਦੇ ਪ੍ਰਧਾਨ ਨੇ ਤੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਜਿੱਥੇ ਆਖਣਗੇ ਹਰ ਗੱਲ ਉਹਨਾਂ ਦੀ ਅਸੀਂ ਮੰਨਾਂਗੇ। ਜਾਂ ਫਿਰ ਉਹ ਸਿੱਧਾ ਹੋ ਕੇ ਕਹਿ ਦੇਣ ਵੀ ਅਸੀਂ ਬਾਦਲਾਂ ਦੇ ਹਾਂ, ਤਾਂ ਫਿਰ ਉਹ ਯੂਨੀਅਨ ਦਾ ਖਹਿੜਾ ਛੱਡਣ। ਹਰ ਇੱਕ ਮੀਟਿੰਗ ਦੇ ਵਿੱਚ ਉਹ ਯੂਨੀਅਨ ਦੀ ਬਜਾਏ ਬਾਦਲਾਂ ਦੀ ਮੀਟਿੰਗਾਂ 'ਚ ਹਿੱਸੇ ਲੈਂਦੇ ਨੇ। ਸਾਨੂੰ ਕਿਹੜਾ ਪਤਾ ਨਹੀਂ, ਪਿੰਡ ਦੇ ਵਿੱਚ ਜਦੋਂ ਵੀ ਬਾਦਲਾਂ ਦਾ ਕੋਈ ਮੀਟਿੰਗ ਹੁੰਦੀ ਹੈ, ਪਹਿਲੀਆਂ ਦੇ ਵਿੱਚ ਬੈਠਾ ਹੁੰਦਾ ਖੁਦ ਆਪ, ਪਰਿਵਾਰ ਦੇ ਜੀਆਂ ਨੂੰ ਛੱਡ ਕੇ। ਫਿਰ ਇਹ ਦੋ ਦੋ ਗੱਲਾਂ ਚੰਗੀਆਂ ਨਹੀਂ। ਇੱਥੋਂ ਸਿੱਧ ਹੁੰਦਾ ਵੀ ਇਹ ਵਿਰੋਧ ਸਾਡਾ ਕਿਹਦੇ ਕਹਿਣ ਤੇ ਤੇ ਕਿਉਂ ਕਰਦੇ ਨੇ। ਕਿਸਾਨ ਯੂਨੀਅਨ ਵਿਰੋਧ ਕਰੇਗੀ, ਉਹਨਾਂ ਦਾ ਤਰੀਕਾ ਕੁਛ ਅਲੱਗ ਹੁੰਦਾ। ਉਹ ਆਪਦਾ ਆਉਂਦੇ ਨੇ ਪ੍ਰਦਰਸ਼ਨ ਕਰਕੇ ਭੈਣਾਂ ਭਰਾਵਾਂ ਵਾਂਗੂ, ਉਹ ਵੀ ਸਾਡੇ ਭਰਾ ਨੇ, ਕੋਈ ਚਾਚਾ, ਕੋਈ ਤਾਇਆ, ਕੋਈ ਭਰਾ ਹੈ, ਕੋਈ ਭਤੀਜਾ ਹੈ। ਅਸੀਂ ਉਹਨਾਂ ਦੇ ਭਰਾ ਵਾਂ, ਅਸੀਂ ਵੀ ਕਿਸਾਨ ਹਾਂ। ਉਹਨਾਂ ਦਾ ਹੱਕ ਹੈ, ਉਹ ਆਪਦਾ ਕਰਨ, ਮੰਗਾਂ ਜਾਇਜ਼ ਨੇ। ਅਸੀਂ ਵੀ ਚਾਹੁੰਦੇ ਹਾਂ ਜਿੱਥੇ ਸਾਡੀ ਸਰਕਾਰ ਗਲਤ ਹੋਊਗੀ, ਸਾਨੂੰ ਲੱਗੂਗਾ ਵੀ ਇਹ ਗਲਤ ਹੋ ਰਿਹਾ, ਅਸੀਂ ਵੀ ਉਹਨਾਂ ਦੇ ਨਾਲ ਹਾਅ ਦਾ ਨਾਅਰਾ ਮਾਰਾਂਗੇ। ਪਰ ਜਿੱਥੇ ਉਹ ਜਿਹੜੀ ਚੀਜ਼ ਨੂੰ ਲੈ ਕੇ ਆਉਂਦੇ ਨੇ ਨਾ, ਉਹਨਾਂ ਦੇ ਵਿੱਚੋਂ ਕੋਈ ਮੈਨੂੰ ਉਦਣ ਵੀ ਝਲਕ ਨਹੀਂ ਆਈ ਕਿਸਾਨਾਂ ਵਾਲੀ, ਜਿਵੇਂ ਉਹ ਧੱਕਾ ਕਰ ਰਹੇ ਸੀ, ਸਾਡੀਆਂ ਗੱਡੀਆਂ ਰੋਕ, ਸਵਾਰੀਆਂ ਰੋਕ, ਧੱਕੇ ਨਾਲ ਲਾਹ ਲਾਹ ਕੇ ਇੱਧਰ ਬੈਠੋ, ਇੱਧਰ ਬੈਠੋ, ਇੱਧਰ ਨਾ ਜਾਓ। ਉਹ ਗੱਲਾਂ ਕੋਈ ਕਿਸਾਨ ਯੂਨੀਅਨ ਵਾਲਿਆਂ ਨਹੀਂ ਹੈਗੀਆਂ। ਬਾਕੀ ਉਹ ਆਪ ਸਿਆਣਾ, ਉਹਨੂੰ ਚਾਹੀਦਾ ਨਹੀਂ ਇਸ ਤਰ੍ਹਾਂ। ਇੱਕ ਪਾਸੇ 'ਚ, ਇੱਕ ਬੇੜੀ 'ਚ ਬੰਦਾ ਪੈਰ ਰੱਖੇ ਨਾ ਤਾਂ ਬੰਦਾ ਪਾਰ ਲੱਗ ਜਾਂਦਾ, ਦੋ ਬੇੜੀਆਂ ਵਾਲਾ ਬੰਦਾ ਡੁੱਬ ਜਾਂਦਾ ਹੁੰਦਾ। ਉਹਨੇ ਨਾ ਉੱਧਰ ਦਾ ਰਹਿਣਾ ਤਾਂ ਨਾ ਉੱਧਰ ਦਾ ਰਹਿਣਾ।
ਠੇਕੇ ਤਾਂ ਨਹੀਂ ਬੰਦ ਕਰਦੇ, ਰੈਵਨਿਊ ਤਾਂ ਇਕੱਠਾ ਕਰੋਗੇ ਤੁਸੀਂ?
ਠੇਕੇ ਨਹੀਂ ਠੇਕੇ ਨਹੀਂ ਬੰਦ ਕਰਦੇ, ਲੁੱਟ ਬੰਦ ਕਰਾਂਗੇ।
ਰੈਵਨਿਊ ਇੱਥੋਂ ਮਿਲਦਾ ਹੈ। ਠੇਕੇ ਨਹੀਂ ਬੰਦ ਕਰਦੇ, ਕਹਿੰਦੇ ਵੀ ਠੇਕੇ ਨਹੀਂ ਬੰਦ ਕਰਦੇ ਤਾਂ ਫਿਰ ਇੱਥੇ ਲੋਕਾਂ ਨੂੰ ਬੁਲਾਇਆ ਕਰੋ।
ਲੁੱਟ ਬੰਦ
ਤੇ ਫਿਰ ਤੁਹਾਨੂੰ ਵੋਟਾਂ ਮਿਲਣੀਆਂ ਤੇ ਫਿਰ ਜਿਹੜੇ ਲੋਕਾਂ ਨੂੰ ਜਾਗਰਤ ਵੀ ਤੁਸੀਂ ਜਾ ਕੇ ਕਰੋ। ਤੇ ਇਸ ਤਰ੍ਹਾਂ ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਸੀਟਾਂ ਸੂਟਾਂ ਨਹੀਂ ਆਉਂਦੀਆਂ ਦੀਂਹਦੀਆਂ।
ਅਸੀਂ ਸਵੇਰੇ 8 ਵਜੇ ਤੋਂ ਲੈ ਕੇ 3 ਵਜੇ ਤੱਕ ਪਾਰਟੀ ਦਾ ਕੰਮ ਕਰਕੇ ਫਿਰ ਘਰੇ ਆਏ ਹਾਂ।
ਜਿਵੇਂ ਤੁਸੀਂ ਕਰਦੇ ਆ।
ਪਾਰਟੀ ਦਾ ਸਥਾਪਨਾ ਦਿਵਸ ਸੀ, ਰਾਣੀ ਵਾਲੇ ਪਿੰਡ 'ਚ ਸਵੇਰੇ 8 ਵਜੇ ਅਸੀਂ ਪਹੁੰਚ ਗਏ ਸੀ। ਉਦੋਂ ਸ਼ਾਇਦ ਤੁਸੀਂ ਵੀ ਸੁੱਤੇ ਹੋਵੋਗੇ ਜਦੋਂ ਅਸੀਂ ਉੱਠ ਕੇ ਤਾਂ ਆਪਦਾ ਪਾਰਟੀ ਦਾ ਕੰਮ ਕਰ ਆਏ ਸੀ। ਉਸ ਤੋਂ ਬਾਅਦ 'ਚ ਜਿਹੜੀਆਂ ਗੁਪਤ ਮੀਟਿੰਗਾਂ ਸੀ ਉਹ ਕਰਕੇ ਪੰਜ ਸੱਤ ਪਿੰਡਾਂ ਦੇ ਵਿੱਚ ਫਿਰ ਆ ਕੇ ਹੁਣ ਦੋ ਬੰਦੇ ਵੰਗਾਰੇ ਆ ਤੇ ਆਪਦੇ ਘਰ ਦਾ ਕੰਮ ਕਰਨ ਲੱਗੇ ਆ। ਸਵੇਰੇ ਫਿਰ ਨਿਕਲ ਪਾਂਗੇ ਤੜਕੇ 7-8 ਵਜੇ।
ਕਹਿੰਦੇ ਜੀ ਵੀ 8 ਵਜੇ ਅਸੀਂ 8 ਵਜੇ ਤੱਕ ਸਾਰਾ ਕੰਮ ਕਰਿਆ ਆ। ਵੀ 8 ਵਜੇ ਤੱਕ ਤਾਂ ਕੋਈ ਘੰਟਾ 2 ਘੰਟੇ ਲਾਤੇ ਹੋਣੇ ਆ, ਵੀ ਉੱਠਦੇ ਹੀ ਲੋਕ ਅੱਜ ਕੱਲ੍ਹ ਤਾਂ 7 ਵਜੇ ਆ। ਤੇ ਤੁਸੀਂ ਘੰਟਾ ਉੱਥੇ 2 ਘੰਟੇ ਲਾ ਕੇ ਤਾਂ ਪਾਰਟੀ ਦਾ ਕੰਮ ਨਹੀਂ ਹੁੰਦਾ।
8 ਵਜੇ ਤੱਕ ਤੁਸੀਂ ਕਿਹਨੂੰ ਮਿਲਿਆ ਇਹ? 8 ਵਜੇ ਤੱਕ ਅੱਜ ਕੱਲ੍ਹ ਤਾਂ ਬੰਦਾ ਉੱਠਦਾ ਹੀ ਆ।
ਮੁੜ ਕੇ ਸਾਰਾ ਦਿਨ ਤੁਸੀਂ
ਚੈੱਕ ਕਰ ਲਿਆ ਜੇ, ਵੀਡੀਓ ਆ ਜਾਊਗੀ। ਰਾਣੀ ਵਾਲੇ ਪਿੰਡ 'ਚ 8 ਵਜੇ ਅਸੀਂ ਪਹੁੰਚ ਗਏ ਸੀ। ਪਾਰਟੀ ਦਾ ਸਥਾਪਨਾ ਦਿਵਸ ਮਨਾਇਆ, ਝੰਡਾ ਲਹਿਰਾਇਆ, ਤੁਹਾਨੂੰ ਫੋਟੋਆਂ ਵੀ ਵਿਖਾਵਾਂਗੇ, ਤੁਹਾਨੂੰ ਵੀਡੀਓ ਵੀ ਵਿਖਾਵਾਂਗੇ। ਜੁਆਇਨਿੰਗ ਵੀ ਕੀਤੀ ਉੱਥੇ 10, 15, 20 ਬੰਦਿਆਂ ਦੀ, 30, 40 ਬੰਦਿਆਂ ਦਾ ਪ੍ਰੋਗਰਾਮ ਹੋਇਆ। ਉਸ ਤੋਂ ਬਾਅਦ 'ਚ ਆ ਕੇ ਮਲੋਟ ਗਏ, ਮੀਟਿੰਗਾਂ ਕੀਤੀਆਂ, ਹੋਰ ਪਿੰਡਾਂ 'ਚ ਗਏ, ਲੰਬੀ ਗਏ, ਥਰਾਜ ਵਾਲੇ ਗਏ, ਲਾਲ ਬਾਈ ਗਏ, ਉਹਨਾਂ ਪਿੰਡਾਂ 'ਚ ਹੋ ਕੇ ਆ ਕੇ ਆਪਦੇ ਘਰ ਦਾ ਕੰਮ ਕਰਨ ਲੱਗੇ ਹਾਂ, ਕਿਉਂਕਿ ਕਿਰਤ ਕਰਨਾ ਬਹੁਤ ਜ਼ਰੂਰੀ ਹੈ। ਜੇ ਅਸੀਂ ਕਿਰਤ ਘਣ ਹੋ ਗਏ ਤਾਂ ਲੋਕਾਂ ਨੂੰ ਅਸੀਂ ਕੀ ਸੁਨੇਹਾ ਦਿਆਂਗੇ? ਅਸੀਂ ਕਹਿੰਦੇ ਹਾਂ ਬੇਈਮਾਨੀ ਛੱਡੋ, ਹਰਾਮ ਦਾ ਖਾਣਾ ਛੱਡੋ, ਆਪਦੀ ਕਿਰਤ ਕਰਕੇ ਟਾਈਮ ਚੋਂ ਟਾਈਮ ਕੱਢ ਕੇ ਆਪਦਾ ਘਰ ਦਾ ਕੰਮ ਵੀ ਕਰੋ, ਰਾਜਨੀਤੀ ਵੀ ਕਰੋ, ਜੋ ਵੀ ਕੰਮ ਹੈ ਆਪਦਾ ਮਿਹਨਤ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਕੋਈ ਵੱਡੇ
ਤੁਸੀਂ ਦੋ ਪਿੰਡ ਕੱਢੇ ਏ ਇੱਕ ਦਿਨ ਦੇ ਵਿੱਚ। ਲੰਬੀ ਹਲਕੇ ਦੇ 80 ਪਿੰਡ ਹੈ, 12,500 ਜਿਹੜਾ ਪਿੰਡ ਆ, ਮਤਲਬ 12.75 ਹਜ਼ਾਰ ਹੀ ਪਿੰਡ ਆ ਜਿਹੜਾ ਪੰਜਾਬ ਦਾ ਹੈ। ਤਕਰੀਬਨ 250 ਤੋਂ ਉੱਤੇ ਪਿੰਡ ਜਿਹੜਾ ਮੁਕਤਸਰ ਜ਼ਿਲ੍ਹੇ ਦਾ ਹੈ। ਉਹਦੇ ਵਿੱਚ ਸ਼ਹਿਰ ਵੀ ਆ ਜਾਂਦੇ ਆ, ਗਿੱਦੜਬਾਹਾ ਨਾ, ਗਿੱਦੜਬਾਹਾ ਤਾਂ ਨਹੀਂ ਆਉਂਦਾ ਕਿਉਂਕਿ ਆਪਣੇ ਉਹ ਕੰਸਟੀਚੁਐਂਸੀ ਹੈ ਨਹੀਂ। ਆਪਣੀ ਕੰਸਟੀਚੁਐਂਸੀ ਤਾਂ ਜਿਹੜੀ ਹੈ ਲੰਬੀ ਹੈ, ਇਹੀ ਬਠਿੰਡੇ ਦੇ ਨਾਲ ਲਾਈ ਹੈ।
ਇਹ ਬਠਿੰਡੇ ਦਾ।
ਇਹਦੇ ਵਿੱਚ ਵੀ ਜਿਹੜੀਆਂ ਨੌ ਕੰਸਟੀਚੁਐਂਸੀਆਂ ਲੰਬੀ ਦੇ ਵਿੱਚ, ਇਹਦੇ ਚ ਬਠਿੰਡੇ ਦੇ ਵਿੱਚ ਆਉਂਦੀਆਂ। ਤੁਹਾਡੀ ਜ਼ਿੰਮੇਵਾਰੀ, ਤੁਸੀਂ ਸੀਨੀਅਰ ਬੰਦੇ ਹੋ ਕੇ ਤੁਸੀਂ ਕਹਿੰਦੇ ਵੀ ਅਸੀਂ ਦੋ ਪਿੰਡ ਕੱਢੇ।
ਨਹੀਂ, ਦੋ ਨਹੀਂ, ਚਾਰ ਪੰਜ।
ਹਾਂ, ਚਾਰ ਪੰਜ ਕੱਢੇ।
Team work.
ਸੈਂ ਤੁਸੀਂ ਬਣਾ ਲਓ ਆਪਦਾ ਟਾਈਮ ਵੀ ਟਾਈਮ ਦੇ ਮੁਤਾਬਕ।
ਸਾਡਾ ਟੀਮ ਵਰਕ ਹੈ, ਇਹਦੇ ਵਿੱਚ ਚਾਰ ਮੰਡਲ ਪ੍ਰਧਾਨ ਲੱਗੇ ਨੇਗੇ, ਉਹਨਾਂ ਦੇ ਜਨਰਲ ਸੈਕਟਰੀ ਨੇ। ਸਾਡੀ ਜ਼ਿਆਦਾ ਨਹੀਂ ਤੇ 500 ਬੰਦੇ ਦੀ ਟੀਮ ਹੈ ਲੰਬੀ ਦੇ ਵਿੱਚ। 500 ਬੰਦਾ ਅਗਰ ਹਿਸਾਬ ਲਾਓ, ਜੇ ਪੰਜ ਪੰਜ ਬੰਦੇ ਇਕੱਠੇ ਹੋ ਕੇ ਵੀ ਜਾਣਗੇ, ਦੋ ਦੋ ਤਿੰਨ ਤਿੰਨ ਪਿੰਡ ਵੀ ਕੱਢਣ ਦਾ, ਤਾਂ ਵੀ 72 ਦੇ 72 ਪਿੰਡ ਕਵਰ ਹੁੰਦੇ ਨੇ। ਬੂਥਾਂ ਤੇ ਬੰਦੇ ਸਾਡੇ ਲੱਗੇ ਨੇ। ਸਾਡਾ ਕੰਮ ਹੁੰਦਾ ਮੇਨ ਮੇਨ ਮੰਡਲ ਪ੍ਰਧਾਨਾਂ ਨਾਲ, ਮੇਨ ਬੰਦਿਆਂ ਨਾਲ ਜਾ ਕੇ ਮੀਟਿੰਗ ਕਰਕੇ ਪਾਰਟੀ ਦੀਆਂ ਆਉਣ ਵਾਲੇ ਪ੍ਰੋਗਰਾਮ ਉਹਨਾਂ ਨੂੰ ਦੇ ਕੇ ਆ ਜਾਈਦੇ ਨੇ, ਉਹ ਕਰਦੇ ਨੇ।
ਕਰੀ ਜਾਂਦੇ ਨੇ। ਮੈਂ ਇਕੱਲੇ ਨੇ ਥੋੜ੍ਹੀ ਕਰਨਾ ਹੈ। ਸਾਡੇ ਚਾਰ ਮੰਡਲ ਪ੍ਰਧਾਨ ਨੇ, ਚਾਰਾਂ ਦੇ ਨਾਲ ਦੋ ਦੋ ਜਨਰਲ ਸੈਕਟਰੀ ਆ, ਫਿਰ ਟੀਮ ਬਣੀ ਹੋਈ ਹੈ, ਘੱਟ ਤੋਂ ਘੱਟ ਵੀ 15 ਮੈਂਬਰੀ ਆਕਸੀਲਰੀ ਟੀਮ ਹੈ, 41 42 ਮੈਂਬਰਾਂ ਦੀ ਮੇਨ ਟੀਮ ਹੈ ਇੱਕ ਇੱਕ ਮੰਡਲ ਦੇ ਵਿੱਚ, ਤੇ 200-300 ਤਾਂ ਸਾਡਾ ਲੀਡਰ ਹੀ ਇਹਦੇ ਵਿੱਚ।
ਤੁਸੀਂ ਕਹਿ ਰਹੇ ਹੋ ਵੀ ਅਸੀਂ 13 ਦੀ 13 ਸੀਟਾਂ ਜਿੱਤਾਂਗੇ ਅਸੀਂ ਲੋਕ ਸਭਾ ਦੀਆਂ। ਮੋਦੀ ਸਾਹਿਬ ਨੇ ਇਹੋ ਜਿਹੇ ਕਿਹੋ ਜਿਹੇ ਕੰਮ ਕਰਤੇ ਲੋਕਾਂ ਦੇ, ਜਿਹੜੇ ਲੋਕ ਤੁਹਾਨੂੰ ਵੋਟਾਂ ਪਾਉਣ?
ਜੋ ਕੰਮ ਕੀਤੇ ਨੇ ਮੋਦੀ ਸਾਹਿਬ ਨੇ, ਉਹ ਅੱਜ ਤੱਕ ਨਾ ਤਾਂ ਕਿਸੇ ਪ੍ਰਧਾਨ ਮੰਤਰੀ ਨੇ ਹੋਰ ਨੇ ਕੀਤੇ ਨੇ ਆਪਣੇ ਇਸ ਭਾਰਤ ਦੇ ਵਿੱਚ, ਤੇ ਨਾ ਮੈਨੂੰ ਲੱਗਦਾ ਕਿਸੇ ਹੋਰ ਕੰਟਰੀ 'ਚ ਕਿਸੇ ਨੇ ਕੀਤੇ ਹੋਣਗੇ। ਦੇਸ਼ ਨੂੰ ਬਿਲਕੁਲ ਗਰੀਬੀ ਦੀ ਹਾਲਾਤ ਚੋਂ ਚੱਕ ਕੇ ਤਾਂਹ ਲੈ ਕੇ ਜਾਣਾ, ਗਰੀਬਾਂ ਨੂੰ, ਹਰ ਇੱਕ ਗਰੀਬ ਦੇ ਛੱਤ ਦੇਣੀ ਹਰੇਕ ਨੂੰ, ਸਵੱਛ ਭਾਰਤ ਦੀ ਤਹਿਤ ਹਰੇਕ ਦੇ ਘਰੇ ਫਲੱਸ਼ ਬਣਾਈ, ਜਿਹੜੀਆਂ ਗਰੀਬ ਔਰਤਾਂ ਮੀਂਹ ਕਣੀ ਦੇ ਵਿੱਚ ਬਾਲਣ ਤੋਂ, ਅੱਗ ਬਾਲਣ ਤੋਂ ਨਾ ਭੁੱਖੇ ਰਹਿ ਜਾਂਦੇ ਸੀਗੇ ਫੂਕਾਂ ਮਾਰ ਮਾਰ ਕੇ, ਉਹਨਾਂ ਨੂੰ ਸਿਲੰਡਰ, ਗੈਸ ਚੁੱਲ੍ਹੇ ਦਿੱਤੇ। ਹਰ ਇੱਕ ਕਿਸਾਨ ਨੂੰ, ਜਿਹੜਾ ਕੋਈ ਗਰੀਬ ਕਿਸਾਨ ਹੈ, ਉਹਨਾਂ ਨੂੰ 2-2 ਹਜ਼ਾਰ ਰੁਪਈਏ ਦੀ ਕਿਸ਼ਤ ਰਾਹੀਂ 6-6 ਹਜ਼ਾਰ ਰੁਪਈਆ ਦਿੰਦਾ ਸਾਲ ਦਾ। ਜਿਸ ਬੰਦੇ ਨੂੰ ਨਹੀਂ ਪੈਸਾ ਜਿਹਦੇ ਕੋਲੇ ਨਾ, ਉਹਨੂੰ 2000 ਵੀ 2 ਲੱਖ ਵਰਗਾ ਹੈ। ਤੇ ਜਿਨ੍ਹਾਂ ਕੋਲੇ ਕਰੋੜਾਂ ਰੁਪਈਆ, ਉਹ ਇਸ ਗੱਲ ਨੂੰ ਨਹੀਂ ਸਮਝਦੇ, ਪਰ ਗਰੀਬੀ ਰੇਖਾ ਤੇ ਜਿਹੜੇ ਰਹਿੰਦੇ ਲੋਕ ਨੇ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਇੱਕ ਵਰਦਾਨ ਸਾਬਤ ਹੁੰਦੇ ਨੇ। ਇਸ ਕਰਕੇ ਵਾਰ-ਵਾਰ।
15 ਲੱਖ ਰੁਪਈਆ ਜਿਹੜਾ ਕਿਹਾ ਸੀ, ਉਹ ਵੀ ਖਾਤਿਆਂ 'ਚ ਆ ਗਿਆ?
ਨਹੀਂ ਜੀ।
ਫੇਰ ਜਿਹੜੀ ਵਾਅਦਾ ਕੀਤਾ ਸੀ ਵੀ ਐਮਐਸਪੀ ਅਸੀਂ ਗਾਰੰਟੀ ਕਾਨੂੰਨ ਬਣਾਵਾਂਗੇ, ਧਰਨਾ ਉਠਾਇਆ ਸੀ, ਉਹ ਨਹੀਂ ਬਣਾਇਆ। ਤੇ ਲਖੀਮਪੁਰ ਖੀਰੀ, ਉਹਨਾਂ ਨੂੰ ਅਸੀਂ ਸਜ਼ਾ ਦੇਵਾਂਗੇ ਉਹਨਾਂ ਦੇ ਦੋਸ਼ੀਆਂ ਨੂੰ, ਉਹ ਨਹੀਂ ਦਿੱਤੀ। ਫਿਰ ਇਹਨਾਂ ਨੇ, ਮਤਲਬ ਤੁਸੀਂ ਕਹਿੰਦੇ ਆ ਵੀ ਬੜੇ ਉਹਨਾਂ ਦੇ ਇਹਨਾਂ ਨੇ ਕੰਮ ਕਰਤੇ, ਕੰਮ ਕਰਤੇ, ਜਿਹੜਾ ਡੀਜ਼ਲ ਕਿੱਥੇ ਗਿਆ, ਪੈਟਰੋਲ ਕਿੱਥੇ ਗਿਆ? ਤੇ ਜਿਹੜੀ ਸਾਡੀ ਜਿਣਸ ਹੈ, ਇਹਨਾਂ ਨੂੰ ਪ੍ਰਾਈਵੇਟ ਕਰ ਰਹੇ ਆ ਅਡਾਨੀਆਂ ਅੰਬਾਨੀਆਂ ਦੇ। ਹੁਣ ਜਿਹੜਾ ਸੈਲੋ ਖੋਲ੍ਹਣ ਦੀ ਮਨਜ਼ੂਰੀ ਦੇਤੀ ਵੀ ਇਹ ਖੁੱਲ੍ਹਣਗੇ, ਤੇ ਜਿਹੜੀਆਂ ਮੰਡੀਆਂ ਵੀ ਹੁਣ ਇਹ ਪੰਜਾਬ ਸਰਕਾਰ ਨੇ, ਚਲੋ ਇਹ ਤਾਂ ਪੰਜਾਬ ਸਰਕਾਰ ਤੇ ਆਉਂਦਾ ਵੀ ਪੰਜਾਬ ਸਰਕਾਰ ਨੇ ਸਾਰੇ ਜ਼ਿਲ੍ਹਿਆਂ ਨੂੰ ਹੁਣ ਤਾਂ ਵਾਪਸ ਲੈ ਲਿਆ ਕਾਨੂੰਨ ਵੀ ਆਹ ਮੰਡੀ ਐਸ ਦੇ ਨਾਲ ਲਾਈ ਹੈ, ਸੈਲੋ ਦੇ ਨਾਲ, ਐਸ ਦੇ ਵੰਡੇ ਸੈਲੋ, ਸਾਰੀਆਂ ਮੰਡੀਆਂ ਵੀ ਵੰਡਤੀਆਂ। ਤੇ ਇਹ ਜਿਹੜੀਆਂ ਸਰਕਾਰਾਂ, ਮੈਂ ਤਾਂ ਕਹਿੰਦਾ ਵੀ ਸਰਕਾਰ ਹੈ, ਜਿਹੜੀਆਂ ਸਰਕਾਰਾਂ ਇਹ ਦੁਸ਼ਮਣ ਆ ਕਿਸਾਨ ਦੀਆਂ।
ਦੇਖੋ ਜੀ, ਸਰਕਾਰ ਨਾ ਹੋਵੇ ਤਾਂ ਕਿਸਾਨ ਕਰੂਗਾ ਕੀ? ਸੈਲੋ ਬਣਾਉਣਾ, ਸੈਲਰ ਬਣਾਉਣਾ, ਇਹ ਸਭ ਦਾ ਅਧਿਕਾਰ ਹੈ, ਆਪਾਂ ਨੂੰ ਕਿਹੜਾ ਕੋਈ ਮਨ੍ਹਾ ਕਰਦਾ, ਆਪਾਂ ਵੀ ਬਣਾ ਸਕਦੇ ਹਾਂ। ਪਰ ਇਹ ਇੱਕ ਆਦਤ ਹੈ ਚੰਦ ਲੋਕਾਂ ਦੀ ਵੀ ਕੋਈ ਵੀ ਕੰਮ ਭਾਵੇਂ ਚੰਗਾ ਕਰਦਾ ਹੋਵੇ, ਉਹਦਾ ਵਿਰੋਧ ਕਰਨ ਦਾ ਸਾਡੇ ਖਾਸ ਕਰਕੇ ਭਾਰਤ ਦੇ ਵਿੱਚ ਇੱਕ ਰਿਵਾਜ ਹੈ। ਰਹੀ ਗੱਲ ਤੇਲ ਡੀਜ਼ਲ ਦੀ, ਡੀਜ਼ਲ ਪੈਟਰੋਲ ਦੂਜੀਆਂ ਕੰਟਰੀਆਂ 'ਚ ਦੇਖੋ ਜਾ ਕੇ, ਜਿੱਥੇ ਆਪਣੇ ਨਾਲੋਂ ਵੀ ਚਾਰ ਚਾਰ ਗੁਣਾ ਵੱਧ ਹੈ। ਪ੍ਰਧਾਨ ਮੰਤਰੀ ਜੀ ਨੇ 2022 'ਚ ਕਿਸਾਨ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕੀਤੀ ਸੀ। 2013 ਦੀ ਗੱਲ ਹੈ, 2013 ਦਾ ਰੇਟ ਦੇਖ ਲਓ ਕਣਕ ਦਾ, ਤਾਂ ਅੱਜ ਦਾ ਵੇਖ ਲਓ। ਉਦੋਂ 1200-1300 ਨੂੰ ਕਣਕ ਸੀ, ਅੱਜ 2300-2400 ਨੂੰ ਹੈ, ਫਿਰ ਡਬਲ ਹੋ ਗਈ। ਇਹ ਸਮਝਣ ਦੀ ਲੋੜ ਹੈ ਨਾ ਵੀ ਡਬਲ ਕਿਵੇਂ ਹੋਈ ਹੈ।
ਉਦੋਂ ਖਰਚਾ ਕਿੰਨਾ ਆਉਂਦਾ ਸੀ?
ਦੇਖੋ ਜੀ, ਉਦੋਂ ਵੀ ਡੀਏਪੀ ਦੀ ਇੱਕ ਬੋਰੀ
ਸਵਾਮੀਨਾਥਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਇਹਨਾਂ ਨੇ ਬਣਾਈ, ਤੇ ਸਵਾਮੀਨਾਥਨ ਦੀ ਰਿਪੋਰਟ ਦਾ ਵਾਅਦਾ ਕੀਤਾ ਸੀ ਵੀ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਤੇ ਉਹਦੇ ਵਿੱਚ ਇਹ ਲਿਖਿਆ ਸੀ ਵੀ ਸਾਰਾ ਖਰਚਾ ਜੋੜ ਕੇ ਤੇ 50% ਉਹਦੇ 'ਚ ਮੁਨਾਫਾ ਜੋੜ ਕੇ ਦਿੱਤਾ ਜਾਵੇ। ਤੇ ਕਿੱਧਰ ਗਈ ਸਵਾਮੀਨਾਥਨ ਦੀ ਰਿਪੋਰਟ?
ਦੇਖੋ ਜੀ, ਉਹ ਗੱਲਾਂ ਗੱਲਾਂ ਹੁੰਦੀਆਂ ਨੇਗੀਆਂ। ਪੰਜਾਬ ਸਰਕਾਰ ਨੇ ਵੀ ਤਾਂ ਚੁਟਕੀ ਮਾਰ ਕੇ ਕਿਹਾ ਸੀ ਵੀ ਅਸੀਂ 5 ਮਿੰਟਾਂ 'ਚ ਦੇਵਾਂਗੇ।
ਅਸੀਂ ਨਿੰਦਦੇ, ਅਸੀਂ ਬਿਲਕੁਲ ਨਹੀਂ ਸਲਾਹੁੰਦੇ, ਬਿਲਕੁਲ ਨਹੀਂ ਸਲਾਹੁੰਦੇ ਅਸੀਂ।
ਅਸੀਂ ਆਮ ਪਾਰਟੀ ਨੂੰ ਵੀ ਇਹ ਸਲਾਹੁੰਦੇ ਨਹੀਂ, ਅਸੀਂ ਉਹਨੂੰ ਵੀ ਨਿੰਦਦੇ ਆ।
ਅਸੀਂ ਉਹਨਾਂ ਨੂੰ ਸਲਾਹ ਨਹੀਂ ਰਹੇ, ਬਿਲਕੁਲ ਨਹੀਂ ਸਲਾਹ ਰਹੇ ਅਸੀਂ।
ਵੀ ਕਮੀਆਂ ਨੇਗੀਆਂ, ਅਸੀਂ ਉਹ ਫਸਲਾਂ ਬੀਜਣਾ ਹੀ ਨਹੀਂ ਚਾਹੁੰਦੇ ਜਿਹਦੇ ਨਾਲ ਸਾਨੂੰ ਮੁਨਾਫਾ ਹੁੰਦਾ ਹੈ। ਅਸੀਂ ਇੱਕ ਕਣਕ ਤੇ ਝੋਨਾ ਦੋ ਮੁੱਖ ਰੱਖਿਆ। ਆਖਰਕਾਰ ਜਿੰਨੀ ਜ਼ਰੂਰਤ ਹੁੰਦੀ ਹੈ ਸਰਕਾਰ ਨੂੰ, ਜਿੰਨੀ ਲੋੜ ਹੁੰਦੀ ਹੈ ਕੋਟੇ ਦੀ, ਓਨਾ ਹੀ ਚਾਹੀਦਾ। ਹੁਣ ਅਸੀਂ ਕਣਕ ਤੇ ਝੋਨਾ ਛੱਡ ਕੇ ਦੂਜੀ ਫਸਲ ਵੱਲ ਜਾਣਾ ਹੀ ਨਹੀਂ ਚਾਹੁੰਦੇ। ਆਪਣੇ ਨਾਲੋਂ ਰਾਜਸਥਾਨ ਵਾਲੇ ਸੌਖੇ ਨੇ, ਉਹ ਸਾਰੀਆਂ ਫਸਲਾਂ ਬੀਜਦੇ ਨੇ, ਯੂਪੀ ਵਾਲੇ ਸੌਖੇ ਨੇ। ਅਸੀਂ ਕਿਸਾਨ ਹੋ ਕੇ ਵੀ ਆਪਦੇ ਘਰੇ ਗੰਢੇ, ਆਲੂ, ਮਿਰਚ, ਹਲਦੀ ਇਹ ਪੈਦਾ ਨਹੀਂ ਕਰ ਸਕਦੇ। ਇਸੇ ਨੂੰ ਅਸੀਂ ਮਹਿੰਗਾਈ ਕਹੀ ਜਾਂਦੇ ਹਾਂ।
ਸਾਨੂੰ ਗਾਰੰਟੀ ਕਾਨੂੰਨ ਬਣਾਉਣ, ਸਾਨੂੰ ਐਮਐਸਪੀ ਦੇਣ, ਐਮਐਸਪੀ ਦਾ ਗਾਰੰਟੀ ਕਾਨੂੰਨ ਗੰਢਿਆਂ ਦਾ ਦੇਣ, ਸਬਜ਼ੀਆਂ ਦਾ ਦੇਣ, ਸਾਨੂੰ ਬਾਸਮਤੀ ਦਾ ਦੇਣ, ਸਾਨੂੰ ਨਰਮੇ ਦਾ ਦੇਣ।
ਨਰਮੇ ਦੀ ਐਮਐਸਪੀ ਕਿੰਨੀ ਹੈ?
ਹਾਂ, ਐਮਐਸਪੀ ਸਰਕਾਰ ਨਹੀਂ ਖਰੀਦ ਰਹੀ।
ਉਦੋਂ ਵੱਧ ਕੇ ਵਿਕਦਾ।
ਉਹ ਸਰਕਾਰ ਨਹੀਂ ਖਰੀਦ ਰਹੀ। ਨਰਮਾ 7000 ਤੋਂ 5000 ਤੇ ਆ ਜਾਂਦਾ ਹੈ, 10,000 ਵੀ ਵਿਕ ਜਾਂਦਾ ਤੇ 5000 ਵਿਕ ਜਾਂਦਾ ਹੈ। ਪਰ ਜਿਹੜਾ ਝੋਨਾ ਤੇ ਕਣਕ, ਉਹ ਨਹੀਂ ਵਿਕਦਾ ਘਟ ਕੇ ਕਦੇ ਵੀ, ਉਹ ਵੱਧਦਾ ਹੈ ਤੇ ਸਰਕਾਰ ਖਰੀਦਦੀ ਹੈ। ਪਰ ਇਹ ਐਮਐਸਪੀ ਦਿੰਦੀ ਹੈ 23 ਫਸਲਾਂ ਤੇ, ਪਰ ਖਰੀਦਦੇ ਸਿਰਫ ਦੋ ਹੈ, ਬਾਕੀ ਤਾਂ ਐਮਐਸਪੀ ਤੋਂ ਘੱਟ ਖਰੀਦਦੇ ਆ।
ਵੇਖਿਆ ਜੀ, ਕਦੇ ਨਰਮਾ ਐਮਐਸਪੀ ਤੋਂ ਥੱਲੇ ਵਿਕਿਆ ਵੇਖਿਆ?
ਵਿਕਦਾ।
ਹਮੇਸ਼ਾ ਐਮਐਸਪੀ ਤੋਂ ਉੱਤੇ ਹੀ ਵਿਕ ਰਿਹਾ।
ਬਿਲਕੁਲ ਵਿਕਦਾ।
ਐਤਕੀ ਵੀ ਉੱਤੇ ਵਿਕਿਆ ਸੀ।
5-5, 5-5 ਹਜ਼ਾਰ ਨੂੰ ਅਖੀਰ ਤੇ ਵਿਕਿਆ।
ਨਹੀਂ ਜੀ, ਉਹ ਜਿਹੜਾ ਹੁਣ ਪਛਾੜ ਹੈ
5-5 ਹਜ਼ਾਰ ਨੂੰ ਨਰਮਾ ਫੇਰ ਨਰਮਾ ਹੋਇਆ ਹੀ ਨਹੀਂ, ਨਰਮਾ ਕਿਤੇ ਤਾਂ ਹੋਇਆ ਹੀ ਨਹੀਂ।
ਜਾਂ ਪਛਾੜ ਉਹ ਪੰਜਾਬ ਸਰਕਾਰ ਨੂੰ ਪੁੱਛੋ ਵੀ ਸੁੰਡੀ ਕਿਉਂ ਪਈ ਹੈ, ਇਹਨਾਂ ਨੇ ਬੀਜ ਮਾੜੇ ਦਿੱਤੇ ਕਿ ਜਾਂ ਇਹਨਾਂ ਨੇ ਸਪਰੇਅ ਮਾੜੀ ਦਿੱਤੀ?
ਤੁਸੀਂ ਰਾਜਸਥਾਨ 'ਚ ਜਾ ਕੇ ਵੇਖ ਲਓ, ਉੱਥੇ ਵੀ ਨਰਮਾ ਨਹੀਂ ਹੋਇਆ, ਹਰਿਆਣੇ 'ਚ ਵੀ ਨਹੀਂ ਨਰਮਾ ਹੋਇਆ।
ਹੋਇਆ ਕਿਉਂ ਨਹੀਂ?
ਨਹੀਂ ਹੋਇਆ। ਰਾਜਸਥਾਨ 'ਚ ਵੇਖ, ਹਾਂ, ਪੁੱਛੋ।
ਗੁਜਰਾਤ 'ਚ ਹੋਇਆ, ਸਾਰੇ ਕਿਤੇ ਹੋਇਆ।
ਪੁੱਛੋ ਤੁਸੀਂ ਰਾਜਸਥਾਨ 'ਚ।
ਕੁਦਰਤ ਦੀ ਮਾਰ।
ਨਹੀਂ ਹੋਇਆ ਉੱਥੇ।
ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਇਹ ਤਾਂ ਹੁਣ ਐਤਕੀ ਫਿਰ ਗੜੇਮਾਰੀ ਹੋ ਗਈ ਆਪਣੇ। ਪਿਛਲੀਆਂ ਫਸਲਾਂ ਦਾ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤਾਂ ਗੜੇਮਾਰੀ ਫੇਰ ਹੋ ਗਈ ਹੈ। ਉਹ ਜਿਹੜੀ ਕੁਦਰਤ ਹੈ, ਉਹਦੀ ਤਾਂ ਕੋਈ ਬਾਂਹ ਨਹੀਂ ਫੜ ਸਕਦਾ ਨਾ। ਜੇ ਕੁਦਰਤ ਦੀ ਜਿਹੜੀ ਮਾਰ ਹੋ ਗਈ, ਉਹਦੇ 'ਚ ਆਪਾਂ ਸਰਕਾਰ ਦਾ ਕਸੂਰ ਨਾ ਨਾ ਕੱਢੀਏ।
ਤੁਸੀਂ ਜਿਹੜੀਆਂ ਨੀਤੀਆਂ ਇਹ ਦੱਸੋ ਲੋਕਾਂ ਨੂੰ ਜਾ ਕੇ, ਤੇ ਆਹ ਕਸੂਲੀਆਂ ਕਸੂਲੀਆਂ ਦਾ ਹੁਣ ਖਹਿੜਾ ਛੱਡੋ, ਟਾਈਮ ਆ ਗਿਆ ਨੇੜੇ, ਕਿਤੇ ਇਹ ਨਾ ਹੋਵੇ ਵੀ ਪੁੱਠੀ ਛਾਲ ਲੱਗ ਜੇ।
ਕੈਂਡੀਡੇਟ ਦੀ ਵੇਟ ਕਰ ਰਹੇ ਹਾਂ ਅਸੀਂ ਕੁਛ ਦਿਨ। ਜਿੱਦਣ ਸਾਡਾ ਕੈਂਡੀਡੇਟ ਆ ਗਿਆ, ਅਸੀਂ ਨੇਰੀਆਂ ਠਾ ਦਿਆਂਗੇ। ਸਾਡੀਆਂ ਟੀਮਾਂ ਬਣੀਆਂ ਬੈਠੀਆਂ ਨੇ, ਹਰ ਇੱਕ ਬੂਥ ਤੇ ਸਾਡੇ ਬੰਦੇ ਬੈਠੇ ਆ, ਤਿਆਰੀ ਹੈ, ਆਵਾਜ਼ਾਂ ਮਾਰੀ ਜਾਂਦੇ ਨੇ ਵੀ।
ਨਹੀਂ, ਲੋਕ ਸਭਾ ਦੇ ਇਲੈਕਸ਼ਨ ਆ ਪੰਜਾਬ ਦੇ ਵਿੱਚ, ਹੁਣ 22 ਪਾਸੇ ਡੀਜ਼ਲ ਪੈਟਰੋਲ ਦਾ ਇਹਨਾਂ ਨੇ ਰੇਟ ਘਟਾਇਆ ਹੈਗਾ, ਸੋਸ਼ਲ ਮੀਡੀਆ ਦੇ ਵਿੱਚ ਚੱਲ ਰਿਹਾ ਇਹ। ਤੇ ਇਹ ਆਏ ਵਾਰੀ ਹੁਣ ਕਿੰਨਾ ਕੁ ਰੇਟ, 22 ਪਾਸੇ ਕਿੰਨਾ ਕੁ ਰੇਟ ਕੋਈ ਇਹਨਾਂ ਨੇ ਘਟਾਇਆ ਹੈਗਾ? ਤੇ ਇਹ ਜਦੋਂ ਇਲੈਕਸ਼ਨ ਆਉਂਦੇ ਆ, ਉਦੋਂ ਕਿਉਂ ਰੇਟ ਘਟਾਉਂਦੇ ਆ, ਅੱਗੇ ਪਿੱਛੇ ਕਿਉਂ ਨਹੀਂ ਯਾਦ ਆਉਂਦਾ ਸੈਂਟਰ ਸਰਕਾਰ ਨੂੰ?
ਵੀ ਘਟਦਾ।
ਨਹੀਂ, ਅਸੀਂ ਤਾਂ ਕਦੇ ਵੇਖੇ ਨਹੀਂ ਕਿ ਪਿੱਛੇ ਜੋ ਇਲੈਕਸ਼ਨ ਹੁੰਦੇ ਉਦੋਂ ਹੀ ਰੇਟ ਘਟਦਾ ਹੈਗਾ।
ਡੇਲੀ ਦੀਆਂ ਕੀਮਤਾਂ ਨੇ ਡੀਜ਼ਲ ਦੀਆਂ, ਇਹ ਤਾਂ ਘਟਦੇ ਵੱਧਦੇ।
ਤੁਸੀਂ ਕਹਿੰਦੇ ਲੋਕ ਆਵਾਜ਼ਾਂ ਮਾਰਦੇ ਆ, ਤੇ ਤੁਹਾਡੇ ਐਮਐਲਏ ਸਾਹਿਬ ਨੂੰ ਲੰਬੀ ਤੋਂ ਕਿੰਨੀਆਂ ਵੋਟਾਂ ਪਈਆਂ ਸੀ?
ਦੇਖੋ ਜੀ, ਉਹ ਇੱਕ ਕਿਸਾਨੀ ਅੰਦੋਲਨ ਸੀ, ਉਦੋਂ ਲਹਿਰ ਸੀ। ਲੋਕਾਂ ਦੇ ਮਨਾਂ ਦੇ ਵਿੱਚ ਇਹਨਾਂ ਸਰਕਾਰਾਂ ਨੇ ਰਾਜਨੀਤੀ ਦੀ ਭੇਟ ਚੜਾ ਕੇ ਲੋਕਾਂ ਨੂੰ ਉਹਨਾਂ ਦੇ ਮਨਾਂ 'ਚ ਨਫ਼ਰਤ ਭਰਤੀ ਸੀ। ਉਸ ਨਫ਼ਰਤ ਦੇ ਕਾਰਨ ਖਾਸ ਕਰਕੇ ਜਿਹੜੇ ਪੰਜਾਬੀ ਲੋਕ ਨੇ, ਇਹ ਗਲਤ ਪ੍ਰਚਾਰ ਦਾ ਅਸਰ ਇਹਨਾਂ ਤੇ ਬੜੀ ਛੇਤੀ ਹੁੰਦਾ। ਹੁਣ ਵੇਖੋ ਤੁਸੀਂ, 2017 ਦੇ ਇਲੈਕਸ਼ਨਾਂ ਤੋਂ ਬਾਅਦ 'ਚ 2022 ਦੇ ਇਲੈਕਸ਼ਨਾਂ ਤੱਕ ਜਿਹੜਾ ਕੂੜ ਪ੍ਰਚਾਰ ਕੀਤਾ ਭਗਵੰਤ ਮਾਨ ਨੇ, ਸੀਐਮ ਸਾਹਿਬ ਨੇ ਤੇ ਇਹ ਆਮ ਆਦਮੀ ਪਾਰਟੀ ਨੇ, ਜਿਹੜਾ ਅੱਜ ਕੇਜਰੀਵਾਲ ਸਾਹਿਬ ਅੰਦਰ ਬੈਠੇ ਨੇ, ਇਹਨਾਂ ਨੇ ਜਿਹੜਾ ਕੂੜ ਪ੍ਰਚਾਰ ਕੀਤਾ ਸੀ, ਉਹਨਾਂ ਦਾ ਇਹੋ ਜਿਹਾ ਗਲਤ ਅਸਰ ਲੋਕਾਂ ਦੇ ਦਿਮਾਗ 'ਚ ਘਬਰਾ।
ਇਹ ਵਿਰੋਧ ਤਾਂ ਹੁਣ ਵੀ ਹੋ ਰਿਹਾ। ਤੁਸੀਂ ਕਹਿੰਦੇ ਵੀ 13 13 ਸੀਟਾਂ ਜਿੱਤਾਂਗੇ, ਹੁਣ ਬੀਜੇਪੀ ਦਾ ਹਰੇਕ ਥਾਂ ਤੇ ਵਿਰੋਧ ਹੋ ਰਿਹਾ।
ਵਿਰੋਧ ਨਹੀਂ ਰਹਿ ਗਿਆ ਹੁਣ। ਜਿਹੜਾ ਵਿਰੋਧ ਕਰਨ ਵਾਲੇ ਲੋਕ ਨੇ ਨਾ, ਉਹ ਕਿਸਾਨ ਯੂਨੀਅਨ ਦੇ ਲੋਕ ਨਹੀਂ ਹੈਗੇ, ਉਹ ਤਾਂ ਨੁਮਾਇੰਦੇ ਨੇ ਅਕਾਲੀਆਂ ਦੇ, ਜਿੰਨੇ ਹੁਣ ਵਿਰੋਧ ਕੀਤਾ ਸਾਰੀ ਦੁਨੀਆ ਜਾਣਦੀ ਹੈ ਕਿ ਸਾਡੇ ਪਿੰਡ ਦਾ ਹੈ ਉਹ।
ਨਹੀਂ, ਕਿਸਾਨ ਯੂਨੀਅਨ ਦੇ ਵਿਰੋਧ ਕਰੀ ਜਾਂਦੇ ਆ।
ਉਹ ਨਹੀਂ ਕੀਤਾ। ਮੈਂ ਹਰ ਇੱਕ ਪਿੰਡ 'ਚ ਰੋਜ਼ ਜਾਣਾ, ਅੱਜ ਵੀ ਰਾਣੀ ਵਾਲੇ ਗਿਆ, ਪਰਸੋਂ ਚੌਥੇ ਹੀ ਜੁਆਇਨਿੰਗਾਂ ਕਰਕੇ ਆਇਆ ਸੀਗਾ।
ਅਕਾਲੀ
ਉੱਥੇ ਜਿਹੜੇ ਆਏ ਸੀ ਸਾਡਾ ਵਿਰੋਧ ਕਰਨ ਉਹ ਸਾਰੇ।
ਕਿ ਬਾਕੀ ਹੁਣ ਫਰੀਦਕੋਟ ਵੇਖ ਲਓ, ਇਧਰਲੀ ਸਾਈਡ ਤੇ ਵੀ ਸਾਰੇ ਪਾਸੇ ਵਿਰੋਧ ਹੋਈ ਜਾਂਦਾ।
ਇਹ ਪਾਰਟੀਆਂ ਕਰਵਾ ਰਹੀਆਂ ਨੇ ਕਿ ਇਹਨਾਂ ਨੂੰ ਐਵੇਂ ਵੀ ਸ਼ਾਇਦ 2022 ਤੇ ਜਿਹੜਾ ਇਲੈਕਸ਼ਨਾਂ 'ਚ ਅਸੀਂ ਵਿਰੋਧ ਕਰਾ ਕੇ ਲਾਹ ਖੱਟ ਗਏ, ਉਹ ਹੁਣ ਗੱਲਾਂ ਨਹੀਂ ਰਹਿ ਗਈਆਂ, ਹੁਣ ਕਿਸਾਨ ਸਮਝ ਗਏ ਨੇ।
ਠੀਕ ਹੈ, ਮਿਹਰਬਾਨੀ।